ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰਹਿਮਤ ਬਖਸ਼ਿਸ਼ ਦੇ ਨਾਲ ਜੋ ਗੁਰਬਾਣੀ ਵਿਚਾਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਇਸ ਪਾਵਨ ਸ਼ਬਦ ਵਿੱਚ ਬਾਬਾ ਨਾਮਦੇਵ ਜੀ ਜੋ ਬਖਸ਼ਿਸ਼ ਕਰਦੇ ਨੇ, ਰਹਿਮਤ ਕਰਦੇ ਹਨ ਕਿ ਭਾਈ ਬੰਦਾ ਬੰਦਗੀ ਦੀ ਥਾਂ ਕਈ ਵਾਰੀ ਬੰਦਗੀ ਵਾਲੇ ਪਾਸਿਓਂ ਸੰਸਾਰੀ ਮੋਹ ਮਾਇਆ 'ਚ ਪੈ ਕੇ ਬੰਦਗੀ ਦਾ ਵੀ ਉਹ ਭਾਵ ਕਿ ਮਖੌਲ ਲੋਕ ਉਡਾਉਣ ਲੱਗ ਜਾਂਦੇ ਨੇ, ਕਿਉਂਕਿ ਬੰਦਗੀ ਦੀ ਥਾਂ ਤੇ ਸੰਸਾਰੀ ਪਦਾਰਥਾਂ ਦੇ, ਮਾਇਕ ਪਦਾਰਥਾਂ ਦੇ ਲੋਭ ਵਿੱਚ ਆ ਕੇ ਪਖੰਡ ਕਰਨ ਲੱਗ ਜਾਂਦਾ ਹੈ। ਸੋ ਬਾਬਾ ਜੀ ਇਸ ਪਾਵਨ ਸ਼ਬਦ ਵਿੱਚ ਬਖਸ਼ਿਸ਼ ਕਰਦੇ ਨੇ, ਰਹਿਮਤ ਕਰਦੇ ਹਨ। ਇਹ ਭਗਤੀ ਉਹਨਾਂ ਦੀ ਥਾਂ ਪੈਂਦੀ ਹੈ ਜਿਨ੍ਹਾਂ ਦੇ ਹਰ ਕੰਮ ਦੇ ਵਿੱਚ ਸਫਾਈ, ਸੁੱਚਤਾ ਤੇ ਵਲ ਛਲ ਨਹੀਂ ਹੈ, ਦਿਖਾਵਾ ਨਹੀਂ ਹੈ, ਡਰਾਮਾ ਨਹੀਂ ਹੈ। ਸੋ ਬਾਬਾ ਜੀ ਅੱਜ ਪਾਵਨ ਸ਼ਬਦ ਵਿੱਚ ਬਖਸ਼ਿਸ਼ ਕਰਦੇ ਨੇ, ਸਾਪ ਕੁੰਚ ਛੋਡੇ ਬਿਖ ਨਹੀਂ ਛਾਡੇ, ਉਦਕ ਮੈਂ ਜੈਸੇ ਬਗ ਧਿਆਨ ਮਾਂਡੇ। ਕਹਿਣ ਲੱਗੇ ਦੇਖੋ ਕਿ ਸੱਪ ਹੈ ਜਿਹੜਾ ਉਹ ਕੁੰਜ ਤਾਂ ਲਾਹ ਦਿੰਦਾ ਹੈ, ਪਰ ਕੁੰਜ ਲਾਹੁਣ ਦੇ ਨਾਲ ਅੰਦਰੋਂ ਜ਼ਹਿਰ ਨਹੀਂ ਜਾਂਦਾ, ਉਹਦਾ ਜ਼ਹਿਰ ਨਹੀਂ ਛੱਡਦਾ ਗਾ, ਕੁੰਚ ਛੱਡ ਦਿੰਦਾ। ਕਹਿਣ ਲੱਗੇ ਬਗਲਾ ਪਾਣੀ ਦੇ ਵਿੱਚ ਖੜਾ, ਸਮਾਧੀ ਲਾਈ ਹੈ, ਅੱਖਾਂ ਬੰਦ ਕਰਕੇ ਐਂ ਖੜਾ, ਪਰ ਕਹਿਣ ਲੱਗੇ ਉਦਕ ਮੈਂ ਜੈਸੇ ਬਗ ਧਿਆਨ ਮਾਂਡੇ, ਪਾਣੀ ਦੇ ਵਿੱਚ ਜਿਵੇਂ ਬਗਲਾ ਧਿਆਨ ਟਿਕਾਈ ਬੈਠਾ, ਪਰ ਕਹਿਣ ਲੱਗੇ ਸਮਾਧੀ ਲਾ ਕੇ ਵੀ ਕਹਿਣ ਲੱਗੇ ਅੰਦਰ ਜਿਹੜੇ ਉਹਦੀ ਤ੍ਰਿਸ਼ਨਾ ਕਿ ਮੈਂ ਕੋਈ ਸ਼ਿਕਾਰ ਫੜਾਂ, ਕੋਈ ਵੇਖਣ 'ਚ ਤਾਂ ਭਗਤੀ ਲੱਗਦੀ ਹੈ ਵੀ ਭਗਤੀ ਕਰੀ ਜਾਂਦਾ, ਪਰ ਕਹਿਣ ਲੱਗੇ ਕਾਹੇ ਕੋ ਕੀਜੇ ਧਿਆਨ ਜਪੰਨਾ, ਜਬ ਤੇ ਸ਼ੁੱਧ ਨਹੀਂ ਮਨ ਆਪਣਾ। ਬਾਬਾ ਜੀ, ਬਾਬਾ ਨਾਮਦੇਵ ਜੀ ਕਿਰਪਾ ਕਰਦੇ ਨੇ, ਜਦੋਂ ਅੰਦਰੋਂ ਤੁਹਾਡਾ ਮਨ ਹੀ ਪਵਿੱਤਰ ਨਹੀਂ ਹੈ, ਸ਼ੁੱਧ ਨਹੀਂ ਹੈ, ਤੇ ਸਮਾਧੀ ਲਾਉਣ ਦੇ ਨਾਲ ਕੀ ਹੋ ਜਾਏਗਾ, ਜਾਪ ਕਰਨ ਨਾਲ ਕੀ ਹੋ ਜਾਏਗਾ? ਕਿਉਂਕਿ ਮਨ ਦੇ ਵਿੱਚ ਤੇ ਫੁਰਨੇ ਤੁਹਾਡੇ ਸੰਸਾਰੀ ਹੋਰ ਚੀਜ਼ਾਂ ਦੇ ਚੱਲ ਰਹੇ ਹਨ, ਮਾਇਆ ਦਾ ਲੋਭ, ਹੋਰ ਚੀਜ਼ਾਂ ਦਾ ਲੋਭ ਤੁਹਾਡੇ ਅੰਦਰ ਹੈ।
ਜਿਵੇਂ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ ਕਿ ਇੱਕ ਸਾਧ ਪੰਡਤ ਰਸਤੇ ਵਿੱਚ ਬੈਠਾ ਸੀ, ਅੱਗੇ ਉਹਦੇ ਲੋਟਾ ਰੱਖਿਆ ਪਿਆ ਸੀ, ਲੋਕ ਪੈਸੇ ਪਾਈ ਜਾਂਦੇ ਸੀ ਤੇ ਅੱਖਾਂ ਬੰਦ ਕਰ ਲੈਂਦਾ ਸੀ। ਕਿਤੇ ਕਹਿੰਦਾ ਸੀ ਮੈਂ ਪਤਾਲ 'ਚ ਫਿਰਦਾ, ਲੋਕ ਗੁੰਮਰਾਹ ਹੋ ਜਾਂਦੇ ਸੀ ਵੀ ਬਾਬਾ ਜੀ ਪਤਾਲ ਚਲੇ ਗਏ। ਕਿਤੇ ਕਹਿੰਦਾ ਸੀ ਮੈਂ ਸੱਚਖੰਡ ਚਲਾ ਗਿਆ, ਕਿਤੇ ਕਹਿ ਦਿੰਦਾ ਸੀ ਮੈਂ ਧਰਤੀ ਦਾ ਭ੍ਰਮਣ ਕਰ ਰਿਹਾ, ਕੋਈ ਬਾਤ ਪੁੱਛਣੀ ਚਾਹਤਾ ਤਾਂ ਪੁੱਛ ਸਕਦਾ। ਪਰ ਉਹ ਲੋਕ ਸੀ ਜਿਹੜੇ ਉਹ ਭੋਲੇ ਭਾਲੇ ਸੀ, ਉਹਦੇ ਧਿਆਨ ਉਹਦਾ ਮਾਇਆ 'ਚ ਸੀ ਵੀ ਲੋਟਾ ਜਦੋਂ ਭਰ ਗਿਆ ਉਦੋਂ ਮੈਂ ਬੰਦ ਕਰ ਦਾਂਗਾ ਕੰਮ। ਪਰ ਸਤਿਗੁਰੂ ਨਾਨਕ ਪਾਤਸ਼ਾਹ ਨੇ ਲੋਕਾਂ ਨੂੰ ਗਿਆਨ ਦੇਣ ਵਾਸਤੇ ਉਹਦਾ ਲੋਟਾ ਚੁੱਕ ਕੇ ਪਿੱਛੇ ਰੱਖ ਦਿੱਤਾ। ਜਦੋਂ ਫੇਰ ਉਹਨੇ ਅੱਖ ਖੋਲ੍ਹੀ ਕਿ ਭਾਈ ਅਬ ਮੈਂ ਸੱਚਖੰਡ ਮੇਂ ਜਾ ਰਿਹਾ ਹੂੰ, ਤੇ ਉਹਨੇ ਦੇਖਿਆ ਕਿ ਲੋਟਾ ਨਹੀਂ ਹੈ, ਤੇ ਰੌਲਾ ਪਾਉਣ ਲੱਗ ਗਿਆ ਵੀ ਸਾਧੂ ਸੰਤੋਂ ਕੇ ਸਾਥ ਭਾਈ ਮਸ਼ਕਰੀ ਨਹੀਂ ਕਰਨੀ ਚਾਹੀਏ, ਕਿਸ ਨੇ ਮਸ਼ਕਰੀ ਕਰੀ ਹੈ, ਮੇਰਾ ਲੋਟਾ ਕਹਾਂ ਗਿਆ, ਕਿਸ ਨੇ ਉਠਾਇਆ ਹੈ। ਹੁਣ ਸਾਰੇ ਚੁੱਪ ਕਰੇ ਬੈਠੇ ਨੇ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਕਿਹਾ, ਭਾਈ ਤੂੰ ਕਹਿੰਦਾ ਸੀ ਮੈਂ ਲੋਕ ਪਰਲੋਕ ਦੇ ਵਿੱਚ ਗੇੜੇ ਲਾਉਣਾ, ਕਮ ਸੇ ਕਮ ਅੱਖਾਂ ਬੰਦ ਕਰਕੇ ਆਪਦਾ ਲੋਟਾ ਹੀ ਲੱਭ ਲਾ, ਤੂੰ ਕਿਹਦੇ ਕੋਲੇ ਪਿਆ। ਪਰ ਪਿਆ ਉਹਦੇ ਪਿੱਛੇ ਹੀ ਸੀ। ਸੋ ਸਾਰੀ ਦੁਨੀਆ ਨੂੰ ਅਕਲ ਆ ਗਈ, ਮਾਰੇ ਕਹਿੰਦੇ ਭਾਈ ਇਹ ਝੂਠ ਮਾਰ ਰਿਹਾ, ਕੋਈ ਇਹ ਸੱਚਖੰਡ 'ਚ ਨਹੀਂ ਜਾਂਦਾ। ਸੋ ਇਹੀ ਗੱਲ ਬਾਬਾ ਜੀ ਕਰ ਰਹੇ ਨੇ, ਕਹਿਣ ਲੱਗੇ ਜਦੋਂ ਮਨ ਹੀ ਸ਼ੁੱਧ ਨਹੀਂ, ਅੱਖਾਂ ਮੀਚਣ ਬੰਦ ਕਰਨਾ ਕੀ ਫਾਇਦਾ ਹੋ ਜਾਊਗਾ, ਜਾਪ ਕਰਨਾ ਕੀ ਫਾਇਦਾ ਹੋ ਜਾਊਗਾ। ਸ਼ੁੱਧ ਮਨ ਨਾਮ ਜਪਾਓ, ਸਿੰਘ ਜ ਭੋਜਨ ਜੋ ਨਰ ਜਾਣੇ, ਐਸੇ ਹੀ ਠੱਗ ਦਿਓ ਬਖਾਨੇ। ਸਿੰਘ ਦਾ ਮਤਲਬ ਹੁੰਦਾ ਸ਼ੇਰ। ਜਿਵੇਂ ਸ਼ੇਰ ਹਰੇਕ ਨੂੰ ਮਾਰਨ ਦਾ ਹੀ ਸੋਚਦਾ ਵੀ ਜਿਹੜਾ ਵੀ ਜਾਨਵਰ ਉਹਦੇ ਸ਼ਿਕਾਰ ਅੱਗੇ ਆ ਗਿਆ ਵੀ ਇਹਨੂੰ ਮਾਰ ਕੇ ਖਾ ਜਾਵਾਂ। ਇਸੇ ਤਰ੍ਹਾਂ ਕਈ ਬੰਦੇ ਨੇ ਉਹ ਹਰੇਕ ਬੰਦੇ ਨੂੰ ਨਿਗਲਣਾ ਚਾਹੁੰਦੇ ਨੇ ਵੀ ਇਹਦੀ ਜਾਇਦਾਦ ਵੀ ਮੈਂ ਠੱਗ ਲਵਾਂ, ਜੋ ਇਹਦੇ ਕੋਲੇ ਜਿੰਨਾ ਕੁ ਮੇਰੀ ਵਾਹ ਪੈਂਦੀ ਇਹਨੂੰ ਮੈਂ ਠੱਗ ਲਾਂ, ਇਹਦੇ ਤੋਂ ਲੈ ਲਾਂ ਕੁਛ ਨਾ ਕੁਛ। ਸੋ ਇਸ ਕਰਕੇ ਜਿਹੜਾ ਬੰਦਾ ਕਹਿਣ ਲੱਗੇ ਸ਼ੇਰ ਵਾਲਾ ਭੋਜਨ ਕਰਨ ਨੂੰ ਫਿਰਦਾ ਰਹਿੰਦਾ ਸਾਰੀ ਦਿਹਾੜੀ, ਤ੍ਰਿਸ਼ਨਾ ਦੀ ਮਾਇਆ ਦੀ ਉਹਦੇ ਅੰਦਰ ਅੱਗ ਮੱਚ ਰਹੀ ਹੈ, ਤੇ ਕਹਿਣ ਲੱਗੇ ਉਹਨੂੰ ਫਿਰ ਲੋਕ ਠੱਗ ਕਹਿਣ ਲੱਗ ਜਾਂਦੇ ਨੇ, ਬਨਾਰਸ ਕੇ ਠੱਗ। ਵੇਖੋ ਤੁਸੀਂ ਬਨਾਰਸ ਦੇ ਪੰਡਤਾਂ ਨੂੰ ਲੋਕ ਬੜੀ ਮਹਾਨਤਾ ਦਿੰਦੇ ਸੀ, ਹਰ ਕੇ ਸੰਤ ਨਾ ਆਖੀਏ, ਪਰ ਮਹਾਰਾਜ ਨੇ ਕਹਿਤਾ ਵੀ ਇਹ ਪਰਮਾਤਮਾ ਦੇ ਸੰਤ ਨਹੀਂ ਆ, ਇਹ ਤਾਂ ਬਨਾਰਸ ਦੇ ਠੱਗ ਨੇ। ਸੋ ਅੱਜ ਬਹੁਤ ਜ਼ਿਆਦਾ ਲੋਕ ਭਾਵ ਕਿ ਧਰਮ ਦੇ ਲਿਬਾਸ ਦੇ ਵਿੱਚ ਠੱਗੀਆਂ ਮਾਰੀਆਂ ਜਾ ਰਹੀਆਂ, ਸਾਧੂ ਸੰਤਾਂ ਦੇ ਬਾਣੇ ਪਾ ਕੇ ਲੋਕਾਂ ਨੂੰ ਠੱਗਿਆ ਜਾ ਰਿਹਾ, ਲੁੱਟਿਆ ਜਾ ਰਿਹਾ। ਔਰ ਜਿੰਨਾ ਪੈਸਾ ਇਹਨਾਂ ਠੱਗਾਂ ਕੋਲੇ ਆ, ਇਹਨਾਂ ਦਾ ਕਿਸੇ ਆਮ ਲੋਕ, ਕਿਸੇ ਵਪਾਰੀ ਕੋਲੇ ਨਹੀਂ ਹੈ। ਸੋ ਇਸ ਕਰਕੇ ਬਾਬਾ ਨਾਮਦੇਵ ਜੀ ਕਹਿ ਰਹੇ ਨੇ ਜੇ ਭਗਤੀ ਕਰਨੀ ਹੈ ਤੇ ਭਾਵ ਕਿ ਸ਼ੇਰ ਵਾਲੀ ਬਿਰਤੀ ਨਾ ਰੱਖੋ ਵੀ ਅਗਲੇ ਨੂੰ ਹੱਡੀਆਂ ਸਮੇਤ ਹੀ ਨਿਗਲ ਜੀਏ, ਵੀ ਫਿਰ ਲੋਕ ਉਹਨੂੰ ਐਸੇ ਹੀ ਠੱਗ ਦਿਓ ਬਖਾਨੇ। ਫਿਰ ਲੋਕ ਉਹਨੂੰ ਠੱਗ ਕਹਿਣ ਲੱਗ ਜਾਂਦੇ ਨੇ ਕਿ ਬਾਬਾ ਨਹੀਂ ਤੇ ਠੱਗ ਹੈ। ਨਾਮੇ ਕੇ ਸੁਆਮੀ ਲਹਿ ਲੈ ਝਗਰਾ, ਰਾਮ ਰਸਾਇਣ ਪੀਓ ਰੇ ਦਗਰਾ। ਬਾਬਾ ਨਾਮਦੇਵ ਜੀ ਕਿਰਪਾ ਕਰਦੇ ਨੇ ਕਿ ਹੇ ਨਾਮਦੇਵ, ਜਿਹੜਾ ਤੇਰਾ ਮਾਲਕ ਪਰਮਾਤਮਾ ਪ੍ਰਭੂ ਹੈ, ਉਹ ਅੰਦਰੋਂ ਪਖੰਡ ਕੱਢਣ ਦੇ ਨਾਲ ਮਿਲਦਾ ਹੈ। ਜੇ ਸਾਡੇ ਮਨ 'ਚ ਬਿਰਤੀ ਪਖੰਡਾਂ ਵਾਲੀ ਹੈ, ਡਰਾਮੇ ਕਰਦੇ ਹਾਂ ਅਸੀਂ ਧਰਮ ਦੇ ਨਾਂ ਤੇ, ਤੇ ਕਹਿਣ ਲੱਗੇ ਫਿਰ ਝਗੜਾ ਖਤਮ ਨਹੀਂ ਹੁੰਦਾ। ਫਿਰ ਝਗੜਾ ਉਦੋਂ ਹੀ ਮੁੱਕਦਾ ਹੈ ਜਦੋਂ ਅੰਦਰੋਂ ਮੈਂ ਮੇਰੀ ਖਤਮ ਹੋ ਜਾਂਦੀ ਆ। ਤੇ ਕਹਿਣ ਲੱਗੇ ਕਠੋਰ ਤੋਂ ਕਠੋਰ ਮਨ ਵੀ ਪਰਮਾਤਮਾ ਦੇ ਚਿੱਤ ਤੇ ਚਿੱਤ ਜੋੜ ਕੇ ਨਿਰਮਲ ਹੋ ਜਾਂਦਾ ਹੈ ਤੇ ਉਹ ਕਦੇ ਵੀ ਕਿਸੇ ਦੇ ਕਿਸੇ ਦਾ ਨੁਕਸਾਨ ਕਰਨ ਬਾਰੇ ਨਹੀਂ ਸੋਚਦਾ, ਇਮਾਨਦਾਰ ਹੋ ਜਾਂਦਾ। ਸਭ ਕਾਇਨਾਤ ਵਿੱਚ ਉਸ ਨੂੰ ਰੱਬ ਦਾ ਰੂਪ ਨਜ਼ਰ ਆਉਂਦਾ ਹੈ। ਸੋ ਪਰਮਾਤਮਾ ਅਕਾਲ ਪੁਰਖ ਸਾਰੀ ਕਾਇਨਾਤ ਦਾ ਮਾਲਕ ਹੈ, ਸਾਰਿਆਂ ਵਿੱਚ ਵਰਤ ਰਿਹਾ। ਕਿਸੇ ਵੀ ਬੰਦੇ ਨਾਲ ਠੱਗੀ ਮਾਰਨ ਤੋਂ ਪਹਿਲਾਂ ਇਹ ਸੋਚਦਾ ਕਿ ਇਹਦੇ ਵਿੱਚ ਦੇਖ ਹੈ, ਮੈਨੂੰ ਪਰਮਾਤਮਾ ਦੇਖ ਰਿਹਾ ਬੈਠਾ। ਸੋ ਪਰਮਾਤਮਾ ਦੇ ਨਾਮ ਨੂੰ ਜਪੋ, ਪਰਮੇਸ਼ਰ ਦੀ ਬੰਦਗੀ ਕਰੋ, ਸੁੱਧ ਮਨ ਬੰਦਗੀ ਕਰੋ। ਪਰਮਾਤਮਾ ਨੂੰ ਮਿਲਣ ਦੀ ਇੱਛਾ ਸਾਡੇ ਮਨ 'ਚ ਹੋਣੀ ਚਾਹੀਦੀ ਹੈ। ਸੋ ਇੰਨੀ ਇੱਕ ਬੇਨਤੀਆਂ ਪ੍ਰਵਾਨ ਕਰਨੀਆਂ, ਵਿਚਾਰਾਂ ਕਰਦੇ ਹੋਈਆਂ ਤਮਾਮ ਭੁੱਲਾਂ ਗੁਰੂ ਦੀ ਸੰਗਤ ਗੁਰੂ ਖਿਮਾ ਕਰਨ ਯੋਗ ਨੇ। ਅੱਗੇ ਤੋਂ ਸਾਹਿਬ ਸੋਝੀ ਬਖਸ਼ਣ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।